ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਵਲੌਗ ਦੇ ਵਿੱਚ। ਹੋਰ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਅੱਜ ਤਰੀਕ ਹੈਗੀ ਆ ਜੀ 29 ਤੇ ਆਪਣੇ ਮੇਲੇ ਦਾ ਆਖਰੀ ਦਿਨ ਆ। ਆਪਾਂ ਕਰ ਰਹੇ ਹਾਂ, ਪਕੌੜੇ ਵਗੈਰਾ ਬਣ ਰਹੇ ਨੇ ਆਪਣੇ। ਤੇ ਸਵੇਰੇ ਇੰਨਾ ਜ਼ਿਆਦਾ ਮੀਂਹ ਪੈ ਗਿਆ, ਬਸ ਬਹੁਤ ਬੁਰਾ ਹਾਲ ਹੋਇਆ ਪਿਆ ਸਾਰੇ ਪਾਸੇ। ਤੇ ਗਰਾਊਂਡ ਵੀ ਭਰਿਆ ਖੜਾ, ਦੇਖੋ ਵੀ ਘੋਲ ਹੋਣਗੇ ਕਿ ਨਹੀਂ। ਬਾਕੀ ਬਲੌਗ ਦੇ ਨਾਲ ਬਣੇ ਰਹੋ। ਜੇ ਬਲੌਗ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੁਹਾਨੂੰ ਦਿਖਾਵਾਂਗੇ ਅੱਜ ਫੇਰ ਮੇਲਾ, ਸ਼ੇਅਰ ਕਰਦੇ ਹਾਂ ਤੁਹਾਡੇ ਨਾਲ। ਤੇ ਚਾੜੀ ਹੋਈ ਹੈ ਜੀ ਆਪਣੇ ਕੜਾਹੀ, ਤੁਹਾਨੂੰ ਦਿਖਾਉਂਦੇ ਹਾਂ।
ਇਹ ਗੱਡੀ ਇੱਧਰ ਲਾ ਲੈਂਦੇ ਲਿਆ ਕੇ। ਇੱਧਰ ਜੋੜ ਵਾਲੇ ਬਾਹਰ ਨੂੰ ਜਾਣਾ।
ਇਹਨਾਂ ਨੇ ਤਾਂ ਜਾਣਾ, ਸ਼ਨੀ ਨੇ ਮੁੜਨਾ ਨਹੀਂਗਾ।
ਆਹੋ, ਫਿਰ ਤਾਂ ਹੀ ਕਹਿ ਰਹੇ। ਸਾਡੇ ਵਾਲੀ ਗੱਡੀ ਇੱਧਰ ਲਾ ਦੇ ਮੂਹਰੇ ਲਿਆ ਕੇ। ਨਹੀਂ, ਇਹਨਾਂ ਦੀ ਗੱਡੀ ਆਪਾਂ ਪਿੱਛੇ ਲਾ ਦਿੰਦੇ ਆ ਗੱਡੀ। ਗੱਡੀ ਇਹਨਾਂ ਦੀ ਫੇਰ ਵੀ ਨਿਕਲਣੀ ਖਾਣਾ ਤੇ। ਕਿਹੜੇ ਕਰਨੇ? ਗੰਢਿਆਂ ਵਾਲੇ? ਆਲੂ ਵਾਲੇ। ਆਲੂ ਵਾਲੇ।
ਪਕੌੜੇ ਖਾ ਲਓ ਜੀ। ਕੌਲੀ ਤਾਂ ਲੈ ਲਓ ਨਾ।
ਮੈਂ ਪਾ ਕੇ ਲੱਗੀ ਹਾਂ।
ਫੇਰ?
ਆ ਚੱਕ ਲੈ ਕੌਲੀ।
ਬਸ ਬਸ, ਇੰਨੀ ਜ਼ਿਆਦਾ ਸੌਸ। ਰਿਸ਼ਤੇਦਾਰਾਂ ਦੇ ਚੰਗੇ। ਚਲੋ।
ਲਓ ਜੀ, ਇੱਥੇ ਆਪਾਂ ਨੇ ਚਾੜਤੀ ਸੀਗੀ ਕੜਾਹੀ। ਆਪਾਂ ਬਣਾਉਣੇ ਸੀਗੇ ਆਲੂ ਵਾਲੇ, ਪਿਆਜ਼ ਵਾਲੇ ਤੇ ਬ੍ਰੈਡ ਪਕੌੜਾ, ਤਿੰਨੋਂ ਆਈਟਮਾਂ ਬਣਾਈਆਂ ਸੀਗੀਆਂ। ਤੇ ਬਾਹਰ ਤਾਂ ਬਹੁਤ ਜ਼ਿਆਦਾ ਮੀਂਹ ਪੈ ਰਿਹਾ ਸੀਗਾ, ਬਾਹਰ ਨਹੀਂ, ਚੁੱਲ੍ਹੇ 'ਤੇ ਬਣਾ ਲੈਣੀ ਸੀ। ਆਪਣੇ ਕੋਲ ਬਾਲਣ ਵਗੈਰਾ ਤਾਂ ਵਾਧੂ ਸੀਗਾ, ਪਰ ਮੀਂਹ ਦੇ ਕਾਰਨ ਜੀ ਚੁੱਲ੍ਹਾ ਆਪਣਾ ਭਿੱਜਿਆ ਪਿਆ ਏ। ਉਹ ਨਵਾਂ ਬਣਾਇਆ ਸੀ ਨਾ, ਨਵਾਂ ਬਣਾਏ ਕਰਕੇ ਲਗਾਤਾਰ ਮੀਂਹ ਆਈ ਜਾਂਦਾ ਅਤੇ ਉਹ ਸੁੱਕਿਆ ਨਹੀਂ ਗਾ ਵਿੱਚੋਂ, ਨਾ ਹੀ ਉਹਨੂੰ ਗੋਹਾ ਮਿੱਟੀ ਲੱਗਿਆ ਮੇਰੇ ਤੋਂ ਹਾਲੇ, ਕਿਉਂਕਿ ਜੀ ਭਿੱਜੀ ਜਾਂਦਾ ਉਹ, ਰੋਜ਼ ਤਾਂ ਮੀਂਹ ਆ ਜਾਂਦਾ। ਅਤੇ ਫਿਰ ਨਾ ਹੁਣ ਵੀ ਮੀਂਹ ਪੈ ਰਿਹਾ ਸੀਗਾ, ਤਾਂ ਕਰਕੇ ਫਿਰ ਅਸੀਂ ਅੰਦਰ ਇਹ ਭੱਠੀ ਚਲਾ ਲਈ ਸੀਗੀ, ਭੱਠੀ 'ਤੇ ਛੇਤੀ ਬਣ ਗਿਆ।
ਜੇ ਗੈਸ 'ਤੇ ਬਣਾਉਂਦੇ ਫਿਰ ਤਾਂ ਗੈਸ 'ਤੇ ਤਾਂ ਸੇਕ ਨਹੀਂ ਲੱਗਦਾ ਸੀਗਾ। ਇਹ ਭੱਠੀ ਮੈਂ ਮੰਮੀ ਹੋਣੀ ਆਏ ਸੀਗੇ, ਉਹਨਾਂ ਨੇ ਆਉਣਾ ਹੀ ਸੀ ਮੇਲੇ 'ਤੇ, ਉਹਨਾਂ ਕੋਲ ਪਈ ਸੀਗੀ, ਫਿਰ ਉੱਥੋਂ ਮੰਗਵਾਈ। ਅਤੇ ਮੈਂ ਵੀ ਫਿਰ ਇਹਦੇ ਨਾਲ ਛੇਤੀ ਬਣ ਜਾਣਗੇ, ਕਿਉਂਕਿ ਜੀ ਅੰਦਰ ਫਿਰ ਹੈ ਨਾ ਅੰਦਰ ਬੈਠ ਕੇ ਬਣਾਉਣੇ ਸੀਗੇ। ਭੱਠੀ ਦਾ ਸੁੱਖ ਜਿਹਾ ਸੀਗਾ, ਕਿਉਂਕਿ ਤੇਜ਼ ਚੱਲਦੀ ਹੁੰਦੀ ਹੈ ਇਹ ਗੈਸ ਨਾਲੋਂ। ਦੇਖੋ ਕਿੰਨੀ ਲਾਟ ਨਿਕਲਦੀ ਆ, ਨਾਲੇ ਇਹਦੇ ਨਾਲ ਮਿੰਟੋ ਮਿੰਟ ਬਣ ਗਏ ਸਾਰੇ ਪਕੌੜੇ। ਇਹ ਪਕੌੜੇ ਬਣਾ ਰਹੀ ਸੀਗੀ ਜੀ ਬੜੀ ਦੀਦੀ ਅਤੇ ਉਸ ਤੋਂ ਵਿਚਾਲਲੀ ਦੀਦੀ, ਜਿਹੜੀ ਪਟਿਆਲੇ ਵੱਲ, ਇੱਧਰ ਪਟਿਆਲੇ ਵਾਲੀ ਸਾਈਡ ਨੂੰ ਚਲੇ ਜਾਂਦੀ ਆ ਉਹ। ਅਤੇ ਤੀਸਰੀ ਹਾਲੇ ਆਈ ਨਹੀਂ ਸੀਗੀ, ਉਹ ਰਾਤੀ ਆਏ ਸੀਗੇ, ਫਿਰ ਮੁੜ ਗਏ ਸੀਗੇ ਮੇਲਾ ਦੇਖ ਕੇ, ਅਤੇ ਅੱਜ ਹਾਲੇ ਆਉਣਾ ਸੀਗਾ। ਇਹ ਦੀਦੀ ਆਪਣੇ ਲੱਖੜੀਆਂ ਬੰਨ੍ਹਣ ਨਹੀਂ ਆਈ ਸੀਗੀ, ਇਹ ਉਹ ਦੀਦੀ ਆ ਜਿਹੜੀ ਆ ਬੈਠੀ ਇੱਧਰ ਛਪੀ ਹੋਈ ਚੁੰਨੀ ਵਾਲੀ, ਨੀਲੀ ਚੁੰਨੀ ਲਈ ਹੋਈ ਹੈ ਜਿਹਦੀ। ਅਤੇ ਇੱਥੇ ਮੈਂ ਨਾਲ ਦੀ ਨਾਲ ਪਕੌੜੇ ਸਾਂਭ ਰਹੀ ਸੀਗੀ। ਇਹ ਦੋਨੋਂ ਲੱਗ ਗਈਆਂ ਸੀਗੀਆਂ ਬਣਾਉਣ, ਕਹਿੰਦੀ ਵੀ ਤੂੰ ਉੱਪਰਲੇ ਕੰਮ ਕਰ ਲੈ, ਵੀ ਚੱਲ ਅਸੀਂ ਬਣਾ ਦਿੰਦੇ ਹਾਂ। ਤਿਆਰੀ ਤਿਊਰੀ ਕਰਤੀ ਸੀਗੀ ਆਪਾਂ ਨੇ, ਅਤੇ ਫਿਰ ਇਹ ਨਾਲ ਦੀ ਨਾਲ ਕੱਢ ਕੱਢ ਕੇ ਦੇ ਰਹੀਆਂ ਸੀਗੀਆਂ। ਬਾਕੀ ਜੀ ਆ ਗਏ ਸੀਗੇ ਆਪਣੇ ਰਿਸ਼ਤੇਦਾਰ, ਉਹਨਾਂ ਨੂੰ ਪਾ ਪਾ ਕੇ ਦੇ ਰਹੇ ਸੀਗੇ ਨਾਲ ਚਾਹ ਦੇ। ਮੈਂ ਕਿਹਾ ਚਲੋ ਨਾਲ ਦੀ ਨਾਲ ਖਾ ਲੈਣਗੇ ਗਰਮਾ ਗਰਮ। ਸਵੇਰੇ ਸਾਜਰੇ ਬਣਾ ਲਏ ਸੀਗੇ ਆਪਾਂ ਨੇ, ਫਿਰ ਇਸ ਤੋਂ ਬਾਅਦ ਹੀ ਜਾਣਾ ਸੀਗਾ ਗੁਰਦੁਆਰਾ ਸਾਹਿਬ ਮੇਲਾ ਦੇਖਣ। ਉੱਥੇ ਕਵੀਸਰੀ ਲੱਗੇ ਹੋਏ ਨੇ ਸਵੇਰ ਦੇ। ਮੇਲੇ ਕਰਕੇ ਲੱਗਦਾ ਸੀਗਾ ਵੀ ਅੱਜ ਮੇਲਾ ਨਹੀਂ ਦੇਖ ਹੁੰਦਾ ਨਾ, ਸੌਰੀ ਜੀ, ਮੀਂਹ ਕਰਕੇ ਲੱਗਦਾ ਸੀਗਾ ਵੀ ਅੱਜ ਮੇਲਾ ਨਹੀਂ ਦੇਖ ਹੁੰਦਾ, ਪਰ ਬਹੁਤ ਵਧੀਆ ਬਾਅਦ 'ਚ ਨਿੱਖਰ ਗਿਆ। ਮੀਂਹ ਤਾਂ 12 ਵਜੇ ਤੱਕ ਆ ਹੀ ਗਿਆ ਜੀ, ਕਦੇ ਆ ਜਾਂਦਾ ਸੀ, ਕਦੇ ਹਟ ਜਾਂਦਾ ਸੀਗਾ।
ਸਾਸ ਮੁੱਕ ਗਈ।
ਅਤੇ ਇਹ ਲੱਗੇ ਹੋਏ ਸੀਗੇ ਮੇਰੇ ਭਰਾ ਹੋਣੀ ਸਾਰੇ ਚਾਹ ਪੀਣ ਬੈਠੇ, ਅਤੇ ਇਹਨਾਂ ਨੂੰ ਮੈਂ ਪਾ ਪਾ ਕੇ ਦੇ ਰਹੀ ਸੀਗੀ। ਅਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰ ਲਿਓ ਜੀ। ਵੀਡੀਓ ਪਸੰਦ ਆਈ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਅਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਸਾਡੇ ਪਿੰਡ ਦਾ ਮੇਲਾ ਕਿਹੋ ਜਿਹਾ ਲੱਗਿਆ। ਸਾਨੂੰ ਤਾਂ ਜੀ ਬਹੁਤ ਵਧੀਆ ਲੱਗਿਆ, ਤੁਸੀਂ ਵੀ ਦੱਸਿਓ।
ਚਾਹ ਬਸ ਵਿੱਚ
ਸਾਹਮਣੇ ਉਹਨਾਂ ਨੇ ਪੈ ਜਾਣਾ, ਪਰ ਉਹਨਾਂ ਨੇ ਆਪ ਹੀ ਆ ਜਾਣਾ, ਰਹਿਣਾ ਹੀ ਦੂਜੇ ਦਿਨ ਤਾਂ।
ਪਤਾ ਨਹੀਂ ਉਹਨਾਂ ਦਾ।
ਲਓ ਜੀ, ਆਪਾਂ ਹੋ ਗਏ ਤਿਆਰ, ਚੱਲੀਏ ਹੁਣ।
ਹੈਲੋ ਲਓ ਜੀ।
ਇੱਧਰ ਦੇਖੋ ਆਹ ਕੀ ਬਣਿਆ ਫਿਰਦਾ।
ਕਿਹਦੇ ਵਿੱਚ ਰੱਖੀ ਹੈ?
ਹੈਲੋ ਕਹੀਂ।
ਹੈਲੋ, ਕਿਆ ਕਿਹਦੇ ਅਲਮਾਰੀ ਚ ਰੱਖੀ ਆ?
ਇਹ ਤਿਆਰ ਹੋ ਰਿਹਾ ਹਾਲੇ ਅੱਜ ਜਿਹੜੇ ਰੁਮਾਲਾਂ ਵਾਲੇ ਨੇ। ਤੇ ਆਪਾਂ ਚੱਲੀਏ ਹੁਣ ਮੇਲੇ ਤੇ। ਹਵਾ ਬਹੁਤ ਜ਼ਿਆਦਾ ਚੱਲ ਰਹੀ ਹੈ, ਮੀਂਹ ਵੀ ਵਾਰੋ-ਵਾਰ ਆਈ ਜਾਂਦਾ, ਕਦੇ ਹਟ ਜਾਂਦਾ। ਤੇ ਆਪਾਂ ਚੱਲਦੇ ਹਾਂ ਹੁਣ ਮੇਲੇ, ਤੁਹਾਨੂੰ ਮੇਲਾ ਦਿਖਾਉਂਦੇ ਹਾਂ, ਬਣੇ ਰਹੋ ਬਲੌਗ ਦੇ ਨਾਲ। ਆ ਗਈਆਂ ਦੁਕਾਨਾਂ ਆਉਣ ਲੱਗ ਗਈਆਂ, ਮੀਂਹ ਹਟ ਗਿਆ, ਹੁਣ ਨਿੱਖਰ ਗਿਆ ਆਪਣੇ ਉਹ ਤਾਂ। ਵੈਸੇ ਪਹਿਲਾਂ ਆਪਾਂ ਬਾਬੇ ਦੀ ਕੁਟੀਆ 'ਚ ਮੱਥਾ ਟੇਕ ਲਈਏ ਸਾਰੇ ਜਾਣੇ, ਫੇਰ ਪਿੰਡ ਨੂੰ ਚੱਲਦੇ ਹਾਂ। ਦੇਖੋ।
ਦਰਦ ਦੁਖਦਾ ਮੇਰਾ।
ਤੇ ਉਹ ਪੈਟਰਨ ਨੇ ਕੀ ਆ ਜੱਸੂ ਬਾਬਾ ਮੱਥਾ ਟੇਕ ਲਾ। ਉਹ ਬਾਬਾ ਦਾ। ਇਹ ਬਾਬਾ ਜੀ ਕਿਰਪਾ ਕਰੋ ਬਾਬਾ ਜੀ ਮੇਰੀ ਭੈਣ। ਆਇਓ।
ਦੇਖੋ ਜੀ, ਅੱਜ ਭੀੜ ਬਹੁਤ ਜ਼ਿਆਦਾ ਹੋ ਗਈ, ਬਹੁਤ ਜ਼ਿਆਦਾ ਸੰਗਤ ਦੂਰ ਦੂਰ ਤੱਕ।
ਉਧਰ ਮੱਥਾ ਟੇਕ ਲੈਂਦੇ ਆ।
ਆਹ ਮੋਟਰਸਾਈਕਲ ਦੇਣਾ ਨਾ।
ਉਹ ਕਿੱਧਰ ਨੂੰ ਲਾਉਂਗੀ ਪ੍ਰਸ਼ਾਦ ਲੈਣ? ਅੱਛਾ, ਉਧਰ ਜਾਂਦੇ ਨੇ, ਮੈਂ ਦੇਖਿਆ ਉੱਥੇ ਬੈਠੇ ਬਾਬਾ। ਉੱਥੇ ਖੜ ਕੇ ਇੱਥੇ ਉਤਰਦੇ ਨੇ ਉਹ ਜਗ੍ਹਾ। ਗਗਨ, ਖੜ ਜਾ ਤੇ ਪਟਕਾ ਬੰਦੀ, ਇੱਧਰ ਨੂੰ ਆ ਜਾ, ਉੱਥੇ ਨੂੰ ਖੜ ਜਾ।
ਨੀਚੇ ਵਾਜਨ ਬੋਲੇ ਸੋ ਨਿਹਾਲ। ਸਾਰੇ ਪ੍ਰਬੰਧਕ ਸੱਜਣ, ਪ੍ਰਧਾਨ ਜੀ, ਮੈਂ ਸਾਰਿਆਂ ਨੂੰ ਵਧਾਈ ਦਿੰਦਾ ਤੇ ਨਾਲ ਦੇ ਨਾਲ ਰਾਣਾ ਜੀ ਨੂੰ ਵਧਾਈ ਦਿੰਦਾ। ਗੁਰਦੁਆਰਾ ਸਾਹਿਬ ਦੇ ਐਮਪੀ ਸਾਹਿਬ ਸਰਦਾਰ ਦਰਸ਼ਨ ਸਿੰਘ ਜੀ, ਉਹਨਾਂ ਦੇ ਨਾਲ ਉਹਨਾਂ ਦੇ ਸਹਿਯੋਗੀ ਸੱਜਣੇ ਸਾਰੇ ਧੰਨਵਾਦ, ਬਹੁਤ ਬਹੁਤ ਧੰਨਵਾਦ। ਤੇ ਰਾਣਾ ਜੀ ਦਾ ਸਨਮਾਨ ਹੋ ਚੁੱਕਿਆ ਤੇ ਉਪਰੰਤ ਮੇਰੇ ਤੋਂ ਬਾਅਦ ਉਹਨਾਂ ਦਾ ਸਮਾਂ ਵੀ ਨਾਲ ਹੀ ਰਹਿ ਜਾਓ। ਆਓ ਖਾਲਸਾ ਜੋ ਮੈਂ ਢਾਡੀ ਵਾਰ ਕਹਾ ਕੇ ਤੁਹਾਡੇ ਕੋਲ ਖਿਮਾ ਲੈ ਲੈਣੀ ਹੈ। ਗੱਲ ਕਰਤਾ ਸਾਹਿਬ ਮਹਾਰਾਜ ਦੇ ਸਾਹਮਣੇ ਕੀ ਆਖਿਆ ਕਿ ਸੱਚੇ ਪਾਤਸ਼ਾਹ, ਸਾਡੀਆਂ ਕੋਈ ਸ਼ਰਤਾਂ ਨੇ। ਸ਼ਰਤ ਕਿਹੜੀ ਹੈ? ਪਹਿਲੀ ਸ਼ਰਤ ਇਹ ਕਿ ਜਦੋਂ ਕੋਈ ਘਰ ਵਿੱਚ ਹਮਲਾਵਰ ਨਾ ਹੋਵੇ ਜਾਂ ਖਾਲਸਾ ਜੋ ਕਦੇ ਸ਼ਿਕਾਰਾਂ ਦਾ ਆਉਣਾ ਜਾਣਾ ਹੋਵੇ, ਅਸੀਂ ਹੋਵਾਂਗੇ। ਸੱਚੇ ਪਾਤਸ਼ਾਹ ਕਹਿੰਦਾ ਮਨਜ਼ੂਰ ਹੈ। ਅਗਲੀ ਸ਼ਰਤ, ਸੱਚੇ ਪਾਤਸ਼ਾਹ, ਅਸੀਂ ਖੱਤਰੀ ਲੋਕ ਆ, ਅਸੀਂ ਲੜਨਾ ਜਾਣਦੇ ਆ ਤੇ ਜਿਹੜਾ ਖਾਲਸਾ ਪੰਥ ਹੈ ਨਾ, ਇਹ ਤੋਂ ਪਹਿਲਾਂ ਪ੍ਰਸ਼ਾਦਾ ਅਸੀਂ ਛਕਾਂਗੇ। ਸੱਚੇ ਪਾਤਸ਼ਾਹ ਕਹਿੰਦਾ ਕਿਉਂ? ਸੱਚੇ ਪਾਤਸ਼ਾਹ ਇਹ
ਸਮੁੰਦਰ ਹੈ, ਸੱਤਾਂ ਸੁਰਾਂ ਦਾ ਸਮੁੰਦਰ ਹੈ, ਇਹਨੂੰ ਕਿਸੇ ਨੇ ਅੱਜ ਤੱਕ ਪਾਇਆ ਨਹੀਂ ਬਣਾ ਸਕਦਾ। ਮੰਨਣ ਵਾਲਾ ਲੋਕਾਂ ਲੈਂਦਾ ਹੈ ਤੇ ਰੱਬ ਬਣਾ ਲੈਂਦਾ ਹੈ। ਮੈਂ ਗੱਲ ਕਹਿਣ ਲੱਗਿਆ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਆਪਾਂ ਸਾਰੇ ਕਹਿ ਦਿੰਦੇ ਹਾਂ ਦਸ਼ਮੇਸ਼ ਪਿਤਾ ਸਿੱਖੀ ਦਾ ਮਹਿਲ ਬਣਾ ਚੱਲਿਆ। ਆਪਾਂ ਵੀ ਮਹਿਲ ਬਣਾਉਂਦੇ ਆ। ਸਾਡੀਆਂ ਭੈਣਾਂ ਇਹ ਵਿਚਾਰ ਦਿੰਦੀਆਂ ਨੇ ਵਧੀਆ ਇੱਟ ਹੋਵੇ, ਭੱਠੇ ਦੀ ਚੋਣ ਹੁੰਦੀ, ਵਧੀਆ ਇੱਟ ਲੈ ਕੇ ਆਉਣੀ ਆ। ਉਸ ਤੋਂ ਬਾਅਦ ਬਹੁਤ ਸੋਹਣਾ ਮਿਸਤਰੀ ਚੁਣਿਆ ਜਾਂਦਾ ਹੈ। ਉਹਦੇ ਨਾਲ ਨਾਲ ਆਪਾਂ ਇਹ ਕਹਿੰਦੇ ਆ ਵੀ ਨਕਸ਼ਾ ਤਿਆਰ ਕਰਵਾਈਏ, ਕੋਠੀ ਕਿਹੋ ਜਿਹੀ ਹੋਣੀ ਚਾਹੀਦੀ ਹੈ। ਕੋਠੀ ਬਣ ਗਈ, ਉਹਦੇ ਵਿੱਚ ਮੇਰੇ ਸਤਿਕਾਰਯੋਗ ਗੁਰਵਿੰਦਰ ਸਿੰਘ ਜੀ ਸ਼ੇਰੀਆਂ ਬਹੁਤ ਵਧੀਆ ਢਾਡੀ ਜਥਾ ਹੈ, ਜਿਹੜਾ ਪਰਿਵਾਰ ਬਖਸ਼ਿਸ਼ ਬਹੁਤ ਸਾਰਾ ਸਤਿਕਾਰ ਭੇਜਿਆ ਹੈ। ਫਿਰ ਆਪਾਂ ਨਕਸ਼ਾ ਤਿਆਰ ਕਰਾਉਂਦੇ, ਕੋਲੋਂ ਪੈਸੇ ਭੇਜ ਕੇ। ਸਾਡੇ ਮੇਰੇ ਛੋਟੇ ਵੀਰ ਬਿੱਲੂ ਜੀ, ਉਹਨਾਂ ਵੱਲੋਂ ਸਤਿਕਾਰ ਹੈ, ਕਿਉਂਕਿ ਮੈਂ ਦੋ ਇੱਕੋ ਚੀਜ਼ ਕਹਿਣੀ ਹੈ। ਫਿਰ ਆਪਾਂ ਨਕਸ਼ਾ ਤਿਆਰ ਕਰਵਾਉਂਦੇ ਆ। ਮੇਰੇ ਕਲਗੀਧਰ ਦਸ਼ਮੇਸ਼ ਪਿਤਾ ਨੇ ਜਿਹੜਾ ਸਿੱਖੀ ਦਾ ਮਹਿਲ ਬਣਾਇਆ, 1699 ਵਿਸਾਖੀ ਵਾਲੇ ਦਿਨ ਧੂ ਤਲਵਾਰ ਕਿਹਾ ਪਿਆਰਿਆਂ ਦੀ ਲੋੜ ਹੈ। ਅੱਜ ਇਹਨਾਂ ਦੀਆਂ ਕੁੜੀਆਂ 'ਚ ਸਦਾ ਹੀ ਹਨੇਰਾ ਰਿਹਾ, ਉਹਨਾਂ ਨੂੰ ਚਾਨਣ ਮਨਾਰਿਆਂ ਦੀ ਲੋੜ ਹੈ। ਹਰੀ ਇੱਥੇ ਭਾਵੇਂ ਕੋਈ ਜੈ ਹਿੰਦ ਰੱਖੀ ਜਾਏ, ਸਾਨੂੰ ਗੁਰੂ ਸਾਹਿਬ ਦੇ ਜੈਕਾਰਿਆਂ ਦੀ ਲੋੜ ਹੈ। ਮੇਰੇ ਬਹੁਤ ਹੀ ਪਿਆਰੇ ਸ਼ਾਗਿਰਦ ਹੈ ਲਖਵਿੰਦਰ ਸਿੰਘ ਜੀ, ਉਹਨਾਂ ਵੱਲ ਸਤਿਕਾਰ ਆਇਆ, ਇਸ ਤਾਜ ਦਾ ਮਾਣ ਕੀਤਾ, ਧੰਨਵਾਦ। ਸੋ ਆਹ ਮੈਂ ਗੱਲ ਕਹਿਣ ਲੱਗਿਆ, ਕਲਗੀਧਰ ਦਸ਼ਮੇਸ਼ ਪਿਤਾ ਨੇ ਆਪਣੇ ਹੱਥੀਂ ਨਕਸ਼ਾ ਤਿਆਰ ਕੀਤਾ ਹੈ।
ਕਿੱਥੋਂ ਕਿੱਥੋਂ ਮਿਸਤਰੀ ਦੀ ਚੋਣ ਕੀਤੀ, ਕਿੱਥੋਂ ਉੱਠਣ ਲਵਾਈਆਂ, ਤੁਹਾਡੀ ਸੇਵਾ ਦੇ ਵਿੱਚ ਪੇਸ਼ ਕਰਨ ਜਾ ਰਹੇ ਹਾਂ ਦਸ਼ਮੇਸ਼ ਪਿਤਾ ਜੀ। ਹੱਕ ਹੱਕ ਆਦੇਸ਼, ਹੱਕ ਹੱਕ ਆਦੇਸ਼ ਗੁਰੂ ਗੋਬਿੰਦ ਸਿੰਘ ਜੀ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਹੱਕ ਹੱਕ ਅਸਗਾ ਗੁਰੂ ਗੋਬਿੰਦ ਸਿੰਘ ਜੀ, ਸ਼ਾਹ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ।
ਦਸਮੇਸ਼ ਪਿਤਾ, ਦਸਮੇਸ਼ ਪਿਤਾ ਸਿੱਖੀ ਦਾ ਮਹਿਲ ਬਣਾ ਚੱਲਿਆ। ਦਸਮੇਸ਼ ਪਿਤਾ ਸਿੱਖੀ ਦਾ ਮਹਿਲ ਬਣਾ ਚੱਲਿਆ। ਇੱਟਾਂ ਦੀ ਥਾਂ ਤੇ ਸੀਸ ਸਿੰਘਾਂ ਦੇ ਲਾ ਚੱਲਿਆ। ਦਸਮੇਸ਼ ਪਿਤਾ ਸਿੱਖੀ ਦਾ ਮਹਿਲ ਬਣਾ ਚੱਲਿਆ। ਦਸਮੇਸ਼ ਪਿਤਾ ਸਿੱਖੀ ਦਾ ਮਹਿਲ ਬਣਾ ਚੱਲਿਆ। ਦਸਮੇਸ਼ ਪਿਤਾ, ਦਸਮੇਸ਼ ਪਿਤਾ ਸਿੱਖੀ ਦਾ ਮਹਿਲ ਬਣਾ ਚੱਲਿਆ। ਦਸਮੇਸ਼ ਪਿਤਾ ਸਿੱਖੀ ਦਾ ਮਹਿਲ ਬਣਾ ਚੱਲਿਆ। ਇੱਟਾਂ ਦੀ ਥਾਂ ਤੇ ਸੀਸ ਸਿੰਘਾਂ ਦੇ ਲਾ ਚੱਲਿਆ। ਦਸਮੇਸ਼ ਪਿਤਾ ਸਿੱਖੀ ਦਾ ਮਹਿਲ ਬਣਾ ਚੱਲਿਆ। ਦਸਮੇਸ਼ ਪਿਤਾ ਸਿੱਖੀ ਦਾ ਮਹਿਲ ਬਣਾ ਚੱਲਿਆ।
ਕੱਢ ਫਰੀਦ ਦਸ਼ਮੇਸ਼ ਨੇ, ਪੰਜ ਕੱਢ ਫਰੀਦ ਦਸ਼ਮੇਸ਼ ਨੇ। ਲਿਪਣੇ ਵਿਚਾਰੇ ਦੀ ਮੰਗਾਲੀ ਮੱਟੀ ਦਾ ਸੋਹਣਾ ਨਕਸ਼ਾ ਬਣਾਇਆ ਹੱਥੀਂ ਇਸ ਨੇ। ਨਕਸ਼ਾ ਬਣਾਇਆ ਹੱਥੀਂ ਇਸ ਨੇ, ਨਕਸ਼ਾ ਬਣਾਇਆ ਹੱਥੀਂ ਇਸ ਨੇ। ਅੱਧੀ ਅੱਧੀ ਅੱਟ ਨੂੰ ਅੰਮ੍ਰਿਤ ਨਾਲ ਨਹਾ ਚੱਲਿਆ। ਦਸਮੇਸ਼ ਪਿਤਾ ਸਿੱਖੀ ਦਾ ਮਹਿਲ ਬਣਾ ਚੱਲਿਆ। ਦਸਮੇਸ਼ ਪਿਤਾ ਸਿੱਖੀ ਦਾ ਮਹਿਲ ਬਣਾ ਚੱਲਿਆ। ਖਿਦਰਾਂ ਨੇ ਕਾਬ ਵਿੱਚੋਂ ਕੱਢ ਕੇ ਲਿਆਂਦਾ ਗਾੜਾ ਪੁੱਤਰਾਂ ਦੇ ਖੂਨ 'ਚ ਮਿਲਾ ਲਿਆ। ਪੁੱਤਰਾਂ ਦੇ ਖੂਨ 'ਚ ਮਿਲਾ ਲਿਆ, ਗਾੜਾ ਪੁੱਤਰਾਂ ਦੇ ਖੂਨ 'ਚ ਮਿਲਾ ਲਿਆ। ਮੰਗ ਲਈਆਂ ਇੱਟਾਂ ਚਮਕੌਰ ਦੀ ਗੜੀ ਦੇ ਕੋਲੋਂ ਰਾਜ ਸਰਹੰਦ ਤੋਂ ਮੰਗਾ ਲਿਆ। ਰਾਜ ਸਰਹੰਦ ਤੋਂ ਮੰਗਾ ਲਿਆ, ਰਾਜ ਸਰਹੰਦ ਤੋਂ ਮੰਗਾ ਲਿਆ। ਹੁਣ ਦੇ ਨੇਹਾਂ ਵਿੱਚ ਚਲਾ ਚੱਲਿਆ। ਦਸਮੇਸ਼ ਪਿਤਾ ਸਿੱਖੀ ਦਾ ਮਹਿਲ ਬਣਾ ਚੱਲਿਆ। ਦਸਮੇਸ਼ ਪਿਤਾ ਸਿੱਖੀ ਦਾ ਮਹਿਲ ਬਣਾ ਚੱਲਿਆ। ਗੁੰਬਦ ਬਣਾਉਣ ਲਈ ਸਿੱਖੀ ਮਹਿਲ ਉੱਤੇ ਉਹਨੇ ਪਿਤਾ ਵਾਲਾ ਸੀਸ ਕਟਵਾ ਲਿਆ। ਪਿਤਾ ਵਾਲਾ ਸੀਸ ਕਟਵਾ ਲਿਆ, ਉਹਨੇ ਪਿਤਾ ਵਾਲਾ ਸੀਸ ਕਟਵਾ ਲਿਆ। ਪੱਕਾ ਰੇਤਾ ਮੰਗਿਆ ਸੀ ਪੰਜਵੇਂ ਗੁਰੂ ਤੋਂ, ਮਾਤਾ ਗੁਜਰੀ ਦੇ ਹੱਥੋਂ ਛੁਡਵਾ ਲਿਆ। ਗੁਜਰੀ ਦੇ ਹੱਥੋਂ ਛੁਡਵਾ ਲਿਆ, ਮਾਤਾ ਗੁਜਰੀ ਦੇ ਹੱਥੋਂ ਛੁਡਵਾ ਲਿਆ। ਇੱਕ ਨਜ਼ਰ ਵੱਟੂ ਸੀ ਸੀਸ ਪ੍ਰਭੂ ਦਾ ਲਾ ਚੱਲਿਆ। ਦਸਮੇਸ਼ ਪਿਤਾ ਸਿੱਖੀ ਦਾ ਮਹਿਲ ਬਣਾ ਚੱਲਿਆ। ਦਸਮੇਸ਼ ਪਿਤਾ ਸਿੱਖੀ ਦਾ ਮਹਿਲ ਬਣਾ ਚੱਲਿਆ।
ਪਿੱਛੇ ਬੈਠਣਾ, ਪਿੱਛੇ ਬੈਠਣਾ।
ਹੇਠਾਂ ਜਾਵਾਂ, ਇੱਥੇ ਬੈਠੋ ਨਹੀਂ, ਮਗਰ ਮਗਰ ਬੈਠੋ ਜਣਾ ਬਹਿ।
ਸੋ ਆਖਰੀ ਅੰਤਰਾ ਕਹਿ ਕੇ ਖਿਮਾ ਦੇ ਜਾਚਕ ਸੁਣਿਆ ਜੇ, ਕੋਈ ਦੁਨੀਆ ਦਾ ਐਸਾ ਬੰਦਾ ਨਹੀਂ ਹੋਏਗਾ ਆਪਣੀ ਕੋਠੀ ਵਿੱਚ ਆਪਣਾ ਮਹਿਲ ਤਿਆਰ ਕਰਕੇ, ਜਦੋਂ ਮਹਿਲ ਤਿਆਰ ਹੋ ਜਾਵੇ ਉਹਦੀਆਂ ਚਾਬੀਆਂ ਕਿਸੇ ਨੂੰ ਫੜਾ ਦੇ। ਕੋਈ ਦੁਨੀਆ ਦਾ ਐਸਾ ਬੰਦਾ ਨਹੀਂ। ਆਖਰੀ ਬੰਦ ਸੁਣਨਾ ਪਿਆਰ ਨਾਲ।
ਸੰਗ ਤੇ ਜਾਂ ਸਿੱਖੀ ਮਹਿਲ ਬਣ ਕੇ ਤਿਆਰ ਹੋਇਆ, ਅੰਬਰਾਂ ਤੇ ਉਤਰਿਆ ਫਰਿਸ਼ਤਾ। ਅੰਬਰਾਂ ਤੇ ਉਤਰਿਆ ਫਰਿਸ਼ਤਾ, ਅੰਬਰਾਂ ਤੇ ਉਤਰਿਆ ਫਰਿਸ਼ਤਾ। ਚੰਦ ਅਤੇ ਸੂਰਜ ਵੀ ਲੁਕ ਲੁਕ ਦੇਖਦੇ ਸੀ, ਮੱਥਾ ਚੰਗਿਆੜੇ ਨੇ ਵੀ ਟੇਕਤਾ। ਮੱਥਾ ਚੰਗਿਆੜੇ ਨੇ ਵੀ ਟੇਕਤਾ, ਮੱਥਾ ਚੰਗਿਆੜੇ ਨੇ ਵੀ ਟੇਕਤਾ। ਆਪ ਚੱਲਿਆ ਚਾਬੀਆਂ ਗੁਰੂ ਗ੍ਰੰਥ ਫੜਾ ਚੱਲਿਆ, ਦਸਮੇਸ਼ ਪਿਤਾ ਸਿੱਖੀ ਦਾ ਮਹਿਲ ਬਣਾ ਚੱਲਿਆ। ਦਸਮੇਸ਼ ਪਿਤਾ ਸਿੱਖੀ ਦਾ ਮਹਿਲ ਬਣਾ ਚੱਲਿਆ। ਦਸਮੇਸ਼ ਪਿਤਾ ਸਿੱਖੀ ਦਾ ਮਹਿਲ ਬਣਾ ਚੱਲਿਆ।
ਆਪ ਚੱਲਿਆ ਚਾਬੀਆਂ ਗੁਰੂ ਗ੍ਰੰਥ ਫੜਾ ਚੱਲਿਆ। ਗੁਰੂ ਗ੍ਰੰਥ ਸਾਹਿਬ ਆਗਿਆ ਭਈ ਅਕਾਲ ਕੀ ਤਵੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ। ਗ੍ਰੰਥ ਗੁਰੂ ਸਾਹਿਬ ਦੇ ਲੜ ਲਾਇਆ। ਸੋ ਅੰਤ ਦੇ ਵਿੱਚ ਮੇਰੇ ਸਤਿਕਾਰਯੋਗ ਗੁਰਦੇਵ ਸਿੰਘ ਜੀ ਕੋਮਲ ਸਾਹਿਬ ਔਰ ਗੁਰਦੁਆਰਾ ਸਾਹਿਬ ਦੀ ਸਮੁੱਚੀ ਕਮੇਟੀ, ਪ੍ਰਧਾਨ ਸਾਹਿਬ, ਖਜ਼ਾਨਚੀ ਸਾਹਿਬ, ਮੀਤ ਪ੍ਰਧਾਨ ਔਰ ਸਮੂਹ ਮੈਂਬਰ ਸਾਹਿਬਾਨ, ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ। ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋ ਦਿੱਲੀ ਦੇ ਵੱਲ ਤੋਰ ਪਿਤਾ ਨੂੰ ਦਿਲ ਘਬਰਾਇਆ ਨਾ। ਹਾਂ, ਦਿੱਲੀ ਦੇ ਵੱਲ ਤੋਰ ਪਿਤਾ ਨੂੰ ਦਿਲ ਘਬਰਾਇਆ ਨਾ। ਦੁਖੀਆਂ ਤੇ ਮਜਲੂਮਾਂ ਦਾ ਗਿਆ ਦਰਦ ਹੰਢਾਇਆ ਨਾ। ਗੁਰਾਂ ਤੋਂ ਦੁਖੀਆਂ ਤੇ ਮਜਲੂਮਾਂ ਦਾ ਗਿਆ ਦਰਦ ਹੰਢਾਇਆ ਨਾ। ਹਾਂ, ਨਾ ਦੁਖੀਆਂ ਦਾ ਦੁੱਖ ਝੱਲ ਸਕਿਆ। ਹਾਂ, ਨਾ ਦੁਖੀਆਂ ਦਾ ਦੁੱਖ ਝੱਲ ਸਕਿਆ, ਨਾ ਦੁਖੀਆਂ ਦਾ ਦੁੱਖ ਝੱਲ ਸਕਿਆ। ਮੈਂ ਹੱਲ ਕਰੂੰ ਤਬਾਹੀ ਦਾ, ਕਿਹੜਾ ਕਰਜ਼ ਚੁਕਾ ਸਕਦਾ ਬਾਜਾਂ ਵਾਲੇ ਮਾਹੀ ਦਾ? ਕਿਹੜਾ ਕਰਜ਼ ਚੁਕਾ ਸਕਦਾ ਹੋ ਬੱਚਿਆਂ ਦੇ ਦਾਨੀ ਦਾ? ਹੋਣਾ ਹੋਇਆ ਨਾ ਹੋਣਾ, ਹੋ ਹੋ ਹੋ। ਹੋ ਨਾ ਹੋਇਆ ਨਾ ਹੋਣਾ, ਨਾ ਹੋਇਆ ਨਾ ਹੋਣਾ, ਨਾ ਹੋਇਆ ਨਾ ਹੋਣਾ ਤੇਰੇ ਵਰਗਾ ਪੀਰ ਬਲੀ। ਯੋਧੇ ਪੈਦਾ ਕੀਤੇ ਲੜਦੇ ਰੱਖ ਕੇ ਸੀਸ ਤਲੀ ਗੁਰਾਂ ਨੇ, ਯੋਧੇ ਪੈਦਾ ਕੀਤੇ ਲੜਦੇ ਰੱਖ ਕੇ ਸੀਸ ਤਲੀ, ਲੋਹਾਰੇ ਵਾਲੇ ਸਿਕੰਦਰ ਪ੍ਰੇਮੀ ਤੇ। ਆ ਸੈਕਟਰੀ ਸਾਹਿਬ ਗੁਰਦੇਵ ਘੁੰਮਣ ਤੇ, ਸ਼ੰਕਰ ਵਾਲੇ ਬਿੱਲੂ ਤੇ, ਗੁਰਮਾ ਵਾਲੇ ਚੰਨੇ ਤੇ ਤੇਰਾ ਹੱਥ ਚਾਹੀਦਾ। ਕਿਹੜਾ ਕਰਜ਼ ਚੁਕਾ ਸਕਦਾ ਬਾਜਾਂ ਵਾਲੇ ਮਾਹੀ ਦਾ? ਕਿਹੜਾ ਕਰਜ਼ ਚੁਕਾ ਸਕਦਾ ਬਾਜਾਂ ਵਾਲੇ ਮਾਹੀ ਦਾ? ਕਿਹੜਾ ਕਰਜ਼ ਚੁਕਾ ਸਕਦਾ ਓ ਬੱਚਿਆਂ ਦੇ ਦਾਨੀ ਦਾ?
ਆਓ ਇੰਨੀਆਂ ਕੁ ਬੇਨਤੀਆਂ ਕਰਦੇ ਖਿਮਾ ਦੇ ਜਾਚਕ ਹੈ। ਬਹੁਤ ਸਾਰਾ ਮਾਣ ਸੰਗਤ ਵੱਲੋਂ ਵਰਤਿਆ ਗਿਆ। ਪੂਰੇ 3 ਮਿੰਟ ਦੀ ਹਾਜ਼ਰੀ ਲਾਈ ਹੈ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਬਹੁਤ ਬਹੁਤ ਧੰਨਵਾਦ ਜਥੇ ਦਾ। ਮੈਂ ਬੀਬੀ ਜਸਵਿੰਦਰ ਕੌਰ ਨੂੰ ਬੇਨਤੀ ਕਰਾਂ ਕਿ ਉਹ 3 ਕੁ ਮਿੰਟ ਵਾਸਤੇ ਹਾਜ਼ਰੀ ਭਰਨਗੇ। ਉਹਨਾਂ ਤੋਂ ਬਾਅਦ ਮੈਂ ਬੇਨਤੀ ਕਰਾਂ ਬੀਬੀ ਸਿਮਰਨਜੀਤ ਕੌਰ, ਉਹ ਆਉਣ, 2 ਮਿੰਟ ਦੀ ਹਾਜ਼ਰੀ ਉਹਨਾਂ ਦੀ ਹੈ ਪ੍ਰਬੰਧਕਾਂ ਵੱਲੋਂ ਦਿੱਤੇ ਹੁਕਮ ਦੇ ਮੁਤਾਬਕ।